ਪਿੰਡ ਦੀ ਸੱਥ ਪ੍ਰੋਗਰਾਮ ਲੈ ਕੇ ਅਸੀਂ ਅੱਜ ਪੁੱਜੇ ਹਾਂ ਹਲਕਾ ਭੋਆ ਦੇ ਵਿੱਚ। ਦੱਸ ਦਈਏ ਕਿ ਵਿਧਾਨ ਸਭਾ ਹਲਕਾ ਭੋਆ ਜੋ ਕਿ ਸਰਹੱਦੀ ਖੇਤਰ ਹੈ ਅਤੇ ਭਾਰਤ ਪਾਕ ਸਰਹੱਦ ਦੇ ਉੱਪਰ ਇਹ ਹਲਕਾ ਮੌਜੂਦ ਹੈ। ਖਾਸ ਗੱਲ ਇਹ ਹੈ ਕਿ ਕੈਬਨਿਟ ਮੰਤਰੀ ਲਾਲਚੰਦ ਕਟਾਰੂਚੱਕ ਵੀ ਇਸੇ ਵਿਧਾਨ ਸਭਾ ਹਲਕੇ ਤੋਂ ਜਿੱਤ ਕੇ ਕੈਬਨਿਟ ਦੇ ਵਿੱਚ ਪੁੱਜੇ ਹਨ ਅਤੇ ਅਸੀਂ ਅੱਜ ਜਿੱਥੇ ਖੜੇ ਹਾਂ ਇਹ ਹੈ ਪਿੰਡ ਭੋਆ, ਜਿਸ ਦੇ ਨਾਮ ਤੇ ਹੀ ਵਿਧਾਨ ਸਭਾ ਹਲਕਾ ਭੋਆ ਰੱਖਿਆ ਗਿਆ ਹੈ। ਹੁਣ ਗੱਲ ਕਰਦੇ ਹਾਂ ਇੱਥੋਂ ਦੇ ਸਥਾਨਕ ਲੋਕਾਂ ਦੇ ਨਾਲ ਕਿ ਆਖਿਰ ਇਸ ਹਲਕੇ ਦੇ ਵਿੱਚ ਅਤੇ ਇਸ ਪਿੰਡ ਦੇ ਵਿੱਚ ਕਿੰਨਾ ਕੁ ਵਿਕਾਸ ਹੋਇਆ ਹੈ ਜਦੋਂ ਦੀ ਇਹ ਸਰਕਾਰ ਆਈ ਹੈ ਜਾਂ ਫਿਰ ਪਿੰਡ ਦੇ ਵਿੱਚ ਨਵੀਂ ਸਰਪੰਚੀ ਆਈ ਹੈ। ਗੱਲ ਕਰਦੇ ਹਾਂ ਸਥਾਨਕ ਲੋਕਾਂ ਦੇ ਨਾਲ ਹੀ। ਹਾਂਜੀ ਭਾਜੀ, ਕੀ ਨਾਮ ਹੈ ਤੁਹਾਡਾ ਔਰ ਕੀ ਕਹਿਣਾ ਚਾਹੁੰਦੇ ਹੋ, ਜਦੋਂ ਦੀ ਸਰਕਾਰ ਆਈ ਹੈ ਜਾਂ ਸਰਪੰਚੀ ਆਈ ਹੈ, ਦੁਬਾਰਾ ਹੁਣ ਇਲੈਕਸ਼ਨ ਹੋਇਆ, ਕਿਆ ਪਿੰਡ ਦੇ ਵਿੱਚ ਜੋ ਹੈ ਵਿਕਾਸ ਹੋਇਆ?
ਹਾਂਜੀ, ਨਮਸਕਾਰ ਜੀ। ਮੇਰਾ ਨਾਮ ਸੁਨੀਲ ਹੈ ਜੀ। ਮੈਂ ਇਸ ਪਿੰਡ ਦੇ ਵਿੱਚੋਂ ਸਰਪੰਚ ਚੁਣਿਆ ਗਿਆ ਜੀ। ਦੱਸਣਾ ਚਾਹੁੰਦਾ ਹਾਂ ਕਿ ਸ਼ਾਇਦ ਇਸ ਸਰਕਾਰ ਦੇ ਕੰਮਾਂ ਕਾਰਨ ਹੀ ਮੈਨੂੰ ਅੱਜ ਸਰਪੰਚ ਬਣਨ ਦਾ ਜਿਹੜਾ ਮੌਕਾ ਮਿਲਿਆ ਅਤੇ ਲੋਕਾਂ ਦਾ ਇਹ ਪਿਆਰ ਦੇਖ ਕੇ ਅਤੇ ਮੈਨੂੰ ਵੀ ਜਿਹੜਾ ਦਿਨ ਰਾਤ ਕੰਮ ਕਰਨ ਦੀ ਜਿਹੜੀ ਹੈ ਖੁਸ਼ੀ ਹੁੰਦੀ ਹੈ। ਅਤੇ ਪਿੰਡ ਦੇ ਲੋਕਾਂ ਨੇ ਜੋ ਜੋ ਡਿਮਾਂਡ ਪਿੰਡ ਦੇ ਵਿੱਚ ਰੱਖੀ ਹੈ, ਜਿਵੇਂ ਕਿ ਪਿੰਡ ਦੀਆਂ ਰਹਿੰਦੀਆਂ ਜਿਹੜੀਆਂ ਬਹੁਤ ਹੀ ਖਸਤਾ ਹਾਲਤ 'ਚ ਜਿਹੜੀਆਂ ਗਲੀਆਂ ਨਾਲੀਆਂ ਸੀਗੀਆਂ, ਉਹਨਾਂ ਦਾ ਜਿਹੜਾ ਕੰਮ ਚੱਲਿਆ। ਪਿੰਡ ਨੂੰ ਇੱਕ ਬਹੁਤ ਹੀ ਵੱਡਾ ਜਿਹੜਾ ਪੰਚਾਇਤ ਦਾ ਬਹੁਤ ਵਧੀਆ ਜਿਹੜਾ ਪੰਚਾਇਤ ਜਿਹੜਾ ਘਰ ਜਿਹੜਾ ਦਿੱਤਾ ਜਾ ਰਿਹਾ, ਜਿਹਦੇ ਵਿੱਚ ਲੋਕ ਆਪਣੇ ਜਿਹੜੇ ਆ ਡਿਜੀਟਲ ਕੰਮ ਜਿਹੜੇ ਆ ਆਉਣ ਵਾਲੇ ਸਮੇਂ 'ਚ ਜਿਹੜੇ ਕਰਵਾ ਸਕਣਗੇ। ਜਿਸ ਦੇ ਨਾਲ ਪਿੰਡ ਦੀ ਡਿਮਾਂਡ ਦੇ ਉੱਪਰ, ਬੱਚਿਆਂ ਦੀ ਡਿਮਾਂਡ ਦੇ ਉੱਪਰ ਜਿਹੜੀ ਇੱਕ ਲਾਇਬ੍ਰੇਰੀ ਜਿਹੜੀ ਬਹੁਤ ਵੱਡੀ, ਉਹ ਜਿਹੜੀ ਅਸੀਂ ਜਿਹੜੀ ਆ ਉਹ ਪਿੰਡ ਵਾਸੀਆਂ ਨੂੰ ਦੇਣ ਜਾ ਰਹੇ ਹਾਂ। ਸਾਡਾ ਸਭ ਤੋਂ ਵੱਡਾ ਅਤੇ ਬਹੁਤ ਇਲਾਕੇ ਵਿੱਚ ਵਧੀਆ ਇੱਕ ਸ਼ਮਸ਼ਾਨ ਘਾਟ ਜਿਹੜਾ ਤਿਆਰ ਹੋਇਆ ਹੈ ਔਰ ਬੱਚਿਆਂ ਦੇ ਖੇਡਣ ਲਈ ਜਿਹੜਾ ਇੱਕ ਬੈਡਮਿੰਟਨ ਹਾਲ ਅਤੇ ਬੋਕਸਿੰਗ ਹਾਲ ਜਿਹੜਾ ਉਹ ਅਸੀਂ ਪਿੰਡ ਦੀ ਪੰਚਾਇਤ ਵੱਲੋਂ ਜਿਹੜਾ ਉਹ ਦਿੱਤਾ ਹੈ ਅਤੇ ਸਰਕਾਰ ਨੇ ਉਸ ਹਾਲ ਨੂੰ ਦੇਖਦੇ ਹੋਏ 35 ਲੱਖ ਰੁਪਈਆ ਜਿਹੜਾ ਆ ਉਹ ਸਾਡੇ ਇਸ ਪਿੰਡ ਨੂੰ ਇਸ ਬੈਡਮਿੰਟਨ ਅਤੇ ਬੋਕਸਿੰਗ ਹਾਲ ਨੂੰ ਜਿਹੜਾ ਆ ਉਹ ਗ੍ਰਾਂਟ ਜਿਹੜੀ ਆ ਇਸ਼ੂ ਕਰ ਦਿੱਤੀ ਹੈ, ਜਿਸ ਦੇ ਵਿੱਚ ਉਹਦੇ ਜਿਹੜੇ ਆ ਰਹਿੰਦੇ ਕੰਮ ਜਿਹੜੇ ਆ, ਜਿਵੇਂ ਕਿ ਚੇਂਜਿੰਗ ਰੂਮ, ਡੀ ਬੋਰ ਅਤੇ ਉਹਦੇ ਅੰਦਰ ਜਿਹੜੇ ਮੈਟ, ਹੋਰ ਜਿਹੜਾ ਸਮਾਨ ਜਿਹੜਾ ਜ਼ਰੂਰੀ ਆ ਉਹ ਉਹਦੇ ਵਿੱਚ ਜਿਹੜਾ ਉਹ ਲਿਆ ਜਾਏਗਾ। ਅਤੇ ਮੈਂ ਆਪਣੇ ਵੱਲੋਂ ਔਰ ਆਪਣੇ ਪਿੰਡ ਵਾਸੀਆਂ ਵੱਲੋਂ ਪੰਜਾਬ ਸਰਕਾਰ ਦਾ ਅਤੇ ਆਪਣੇ ਕੈਬਨਿਟ ਮਿਨਿਸਟਰ ਸ਼੍ਰੀ ਲਾਲ ਚੰਦ ਕਟਾਰੂਚੱਕ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਕਿ ਜਿਨ੍ਹਾਂ ਨੇ ਮੇਰੇ ਵਰਗੇ ਇੱਕ ਆਮ ਜਿਹੇ ਇਨਸਾਨ ਨੂੰ ਇਸ ਪਿੰਡ ਦੀ ਸੇਵਾ ਕਰਨ ਦਾ ਮੌਕਾ ਦਿੱਤਾ ਹੈ। ਇਹ ਤਾਂ ਪਿੰਡ ਵਾਸੀਆਂ ਨੇ ਜਿਹੜਾ ਮੈਨੂੰ ਸਰਪੰਚ ਚੁਣਿਆ ਹੈ। ਮੈਂ ਆਪਣੇ ਵੱਲੋਂ ਇਸ ਪਿੰਡ ਵਾਸੀਆਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ ਜੀ।
ਜਿੱਦਾਂ ਕਿ ਤੁਸੀਂ ਦੱਸ ਰਹੇ ਹੋ ਕਿ ਤੁਹਾਨੂੰ ਪਿੰਡ ਵਾਸੀਆਂ ਨੇ ਚੁਣਿਆ ਔਰ ਉਸ ਤੋਂ ਬਾਅਦ ਤੁਸੀਂ ਇਹ ਕੰਮ ਗਿਣਾ ਰਹੇ ਹੋ, ਕਿਆ ਪਿਛਲੀਆਂ ਸਰਕਾਰਾਂ ਦੇ ਟਾਈਮ ਤੇ ਕੰਮ ਨਹੀਂ ਹੋਏ ਸੀ?
ਜੀ। ਦੇਖੋ ਜੀ, ਕੰਮ ਜਿਹੜੇ ਆ ਆਪਣੇ ਆਪਣੀ ਸੋਚ ਮੁਤਾਬਕ ਹੁੰਦੇ ਆ, ਲੇਕਿਨ ਇਹ ਆ ਕਿ ਪਿੰਡ ਦੀ ਜਿਹੜੀ ਆ ਜੋ ਜਿਹਨੂੰ ਜਿਹੜਾ ਪਹਿਲ ਦਿੱਤੀ ਜਾਣੀ ਚਾਹੀਦੀ ਆ, ਜਿਹੜੇ ਕਿ ਪਿਛਲੇ 70-70 ਸਾਲਾਂ ਤੋਂ ਜਿਹੜੇ ਕੰਮ ਜਿਹੜੇ ਰਹਿੰਦੇ ਸੀਗੇ, ਉਹਨੂੰ ਜਿਹੜਾ ਅਸੀਂ ਜਿਹੜਾ ਉਹ ਹੱਥ ਪਾਇਆ। ਜਿਵੇਂ ਕਿ ਪੰਚਾਇਤ ਦੀ ਸਾਡੇ ਖਾਸ ਕਰਕੇ ਸਾਡੇ ਪਿੰਡ ਦੀ ਜਿਹੜੀ ਪੰਚਾਇਤ ਦੀ ਜਿਹੜੀ ਇਹ ਜ਼ਮੀਨ ਹੈ 110 ਕਿੱਲੇ ਕੁੱਲ ਰਕਬਾ ਹੈ, ਜਿਸ ਦੇ ਵਿੱਚ 28 ਤੋਂ 29 ਕਿੱਲੇ ਜਿਹਦੀ ਜਿਹੜੀ ਉਹ ਬੋਲੀ ਹੁੰਦੀ ਆ, ਪਰ ਜੇ ਉਹਦੀ ਆਮਦਨੀ ਦੇਖੀਏ ਉਹ 1.5 ਤੋਂ 2 ਲੱਖ ਦੀ ਜਿਹੜੀ ਆ ਆਮਦਨ ਹੈ, ਉਹ ਮੇਰੀ ਸੋਚ ਤੋਂ ਬਾਹਰ ਹੈ। ਇਸ ਕਾਰਨ ਜਿਹੜਾ ਉਹਦਾ ਮੇਨ ਮੁੱਦਾ ਜਿਹੜਾ ਉਹ ਮੈਂ ਆਪਣੇ ਸਰਪੰਚੀ ਤੋਂ ਪਹਿਲੇ ਹੀ ਜਿਹੜਾ ਚੁੱਕਿਆ ਸੀਗਾ। ਸਰਕਾਰ ਦੇ ਦਿਸ਼ਾ ਨਿਰਦੇਸ਼ ਅਨੁਸਾਰ ਉਹਦੀ ਜਿਹੜੀਆਂ ਅਸੀਂ ਨਿਸ਼ਾਨਦੇਹੀਆਂ ਕਰਵਾਈਆਂ, ਪਿੰਡ ਨੂੰ ਜਿਹੜਾ ਹੈ ਉਹਦਾ ਅਸੀਂ ਸਮਾਂ ਦਿੱਤਾ ਹੈ ਕਿ ਆਪਣੀ ਆਪਣੀ ਜਿਹੜੀਆਂ ਤੁਸੀਂ ਵੀ ਆਪਣੀ ਜਿਹੜੀਆਂ ਨਿਸ਼ਾਨਦੇਹੀਆਂ ਜੇ ਕਰਵਾਉਣਾ ਚਾਹੁੰਦੇ ਹੋ ਤਾਂ ਕਰਾ ਸਕਦੇ ਹੋ। ਮੈਂ ਇਸ ਵਾਰ ਬੋਲੀ ਤੋਂ ਪਹਿਲੇ ਹੀ ਉਸ ਪੰਚਾਇਤ ਦੀਆਂ ਜ਼ਮੀਨਾਂ ਨੂੰ ਜਿਹੜੇ ਆ ਰਸਤੇ ਆ, ਕੂਲਾਂ ਨਾਲੇ ਆਦਿ ਆ, ਉਸ ਪਿੰਡ ਨੂੰ ਜਿਹੜੇ ਆ ਅਸੀਂ ਉਹ ਦੇਣ ਜਾ ਰਹੇ ਹਾਂ। ਅਤੇ ਬਹੁਤ ਸਾਰੇ ਜਿਹੜੇ ਹੋਰ ਜਿਵੇਂ ਕਿ ਪਿੰਡ ਦੇ ਵਿੱਚ ਪਲਾਟ ਹੈਗੇ ਆ, ਜਿਹੜੇ ਆਉਣ ਵਾਲੇ ਸਮੇਂ ਦੇ ਵਿੱਚ ਜ਼ਰੂਰਤਮੰਦ ਲੋਕਾਂ ਨੂੰ ਜਿਹੜੇ ਆ ਪਲਾਟ ਜਿਹੜੇ ਆ ਉਹ ਵੀ ਅਸੀਂ ਸਰਕਾਰ ਦੀ ਸਹਾਇਤਾ ਨਾਲ ਜਿਹੜਾ ਪਿੰਡਾਂ ਦੇ ਲੋਕਾਂ ਨੂੰ ਉਹ ਦੇਣ ਜਾ ਰਹੇ ਹਾਂ ਜੀ।
ਸਰਪੰਚ ਸਾਹਿਬ ਨੇ ਕਾਫੀ ਗੱਲਾਂ ਜਿਹੜੀਆਂ ਦੱਸੀਆਂ, ਕਾਫੀ ਚੀਜ਼ਾਂ ਗਿਣਾਈਆਂ ਕਿ ਪਿੰਡ ਦੇ ਵਿੱਚ ਜਦੋਂ ਦੇ ਉਹ ਸਰਪੰਚ ਬਣੇ ਨੇ ਉਸ ਤੋਂ ਬਾਅਦ ਕਾਫੀ ਵਿਕਾਸ ਹੋ ਰਿਹਾ। ਕੀ ਲੱਗਦਾ ਤੁਹਾਨੂੰ ਵੀ ਇਸ ਸਰਕਾਰ ਦੇ ਆਉਣ ਤੋਂ ਬਾਅਦ ਜਾਂ ਸਰਪੰਚ ਨਵੇਂ ਚੁਣਨ ਤੋਂ ਬਾਅਦ ਜਿਹੜੇ ਕੰਮ ਗਿਣਾਏ ਜਾ ਰਹੇ ਨੇ ਇਦਾਂ ਦਾ ਕੁਝ ਹੋਏ ਨੇ?
ਜੀ, ਇਹ ਬੱਚੇ ਨੇ ਜਾਂ ਸਰਪੰਚ ਨੇ ਆਪਣੀ ਔਕਾਤ ਚਾਹੇ ਆਪਣੇ ਜੋ ਵੀ ਹੈ, ਜਦੋਂ ਆਪਾਂ ਆਜ਼ਾਦ ਹੋਏ ਹਾਂ, ਬਾਈਪਾਸ ਪਿੰਡ ਦਾ ਆਹ ਸਕੂਲ ਵਾਲੀ ਸੜਕ ਵਾ, ਉਹ ਸੋਚਣੇ ਬਣੇਗਾ ਕੋਈ ਇਹਨੇ ਕੰਮ ਕੀਤੇ ਆ।
ਜਿੱਦਾਂ ਕਿ ਸਰਪੰਚ ਸਾਹਿਬ ਨੇ ਦੱਸਿਆ, ਔਰ ਇਸ ਪਿੰਡ ਦੇ ਵਿੱਚ ਕਾਫੀ ਵੱਡਾ ਪਿੰਡ ਹੈ, ਕਿਆ ਜਿਹੜੇ ਹੈ ਜਦੋਂ ਦੀ ਸਰਪੰਚ ਆਈ ਹੈ ਵਿਕਾਸ ਕਾਰਜ ਹੋਏ ਨੇ?
ਹਾਂਜੀ, ਲੱਭਦੇ ਪਏ ਜੀ ਸਭ। ਹਾਂ, ਕੰਮ ਸਾਰੇ ਕੀਤੇ ਆ ਸਰਪੰਚ ਸਾਹਿਬ, ਵਧੀਆ ਮੁੰਡਾ, ਅਸੀਂ ਚੁਣਿਆ ਇਹਨੂੰ, ਵਧੀਆ ਮੁੰਡਾ, ਵਧੀਆ ਕੰਮ ਕਰ ਰਿਹਾ। ਬਾਕੀ ਹੁਣ ਇਹਨੂੰ ਇੱਕ ਫਰਮਾਇਸ਼ ਹੋਰ ਪਾਵਾਂਗੇ, ਇਹ ਰੋਡ 'ਤੇ ਵੀ ਕਿਤੇ ਲੋਕੋ ਲੱਕ ਪਵਾ ਦੇ ਬਸ। ਬਾਕੀ ਵਧੀਆ ਮੁੰਡਾ, ਵਧੀਆ ਕੰਮ ਹੋ ਰਿਹਾ, ਸਭ ਠੀਕ ਹੈ।
ਪਿਛਲੀਆਂ ਸਰਕਾਰਾਂ ਦੇ ਟਾਈਮ ਤੇ ਕਿੱਦਾਂ ਦੇ ਕੰਮ?
ਉਹ ਵੀ ਵਧੀਆ ਸੀ ਮਹਾਰਾਜ। ਉਹ
ਉਸ ਤੋਂ ਹਟ ਕੇ ਜਿਹੜਾ ਆ, ਚਲੋ ਕਾਫੀ ਟਾਈਮ ਹੋ ਗਿਆ ਦੇਸ਼ ਆਜ਼ਾਦ ਹੋਏ, ਹੁਣ ਇਸ ਵੇਲੇ ਸਰਕਾਰ ਵੀ ਨਵੀਂ ਆਈ ਹੈ, ਸਰਪੰਚ ਵੀ ਤੁਸੀਂ ਨਵਾਂ ਚੁਣਿਆ, ਕੀ ਉਮੀਦਾਂ?
ਸਾਨੂੰ ਸਾਡੇ ਸਰਪੰਚ ਤੋਂ ਉਮੀਦ ਆ, ਅਸੀਂ ਇਹਨੂੰ ਜੋ ਕੋਈ ਗੱਲ ਕਹਿੰਦੇ ਹਾਂ ਸਾਡੀ ਪੂਰੀ ਹੋ ਜਾਂਦੀ ਹੈ, ਬਾਕੀ ਸਾਨੂੰ ਹੋਰ ਕੁਛ ਨਹੀਂ। ਬਸ।
ਤੁਹਾਡੇ ਨਾਲ ਗੱਲ ਕਰਦੇ ਹਾਂ, ਤੁਸੀਂ ਕਈ ਜਿਹੜੀਆਂ ਸਰਕਾਰਾਂ ਹੰਢਾਈਆਂ ਹੋਣਗੀਆਂ, ਠੀਕ ਹੈ, ਕਿਆ ਇਸ ਸਰਕਾਰ ਦੇ ਟਾਈਮ ਜਿਹੜੇ ਵਿਕਾਸ ਕਾਰਜ ਗਿਣਾਏ ਜਾ ਰਹੇ ਨੇ ਔਰ ਜਿਹੜੇ ਸਰਪੰਚ ਚੁਣੇ ਜਾਣ ਤੋਂ ਬਾਅਦ ਕਿਆ ਉਹ ਕੰਮ ਹੋਏ?
ਹਾਂਜੀ, ਮੇਰਾ ਨਾਮ ਗੁਰਜੰਟ ਸਿੰਘ ਹੈ ਜੀ, ਮੈਂ ਇਸ ਪਿੰਡ ਦਾ ਵਸਨੀਕ ਹਾਂ। ਉਹਨਾਂ ਤੋਂ ਹਟ ਕੇ ਕੰਮ ਇਹ ਹੈ ਜੀ, ਜਿਹੜਾ ਇਹ ਨਿਸ਼ਾਨਦੇਹੀ ਵਗੈਰਾ ਕਰਾ ਕੇ ਪੰਚਾਇਤੀ ਜ਼ਮੀਨ ਦੀ ਜਿਹੜੀ ਸੰਭਾਲ ਕਰ ਰਹੇ ਨੇ, ਉਹ ਸਭ ਤੋਂ ਵੱਡਾ ਕੰਮ ਹੈ। ਬਾਕੀ ਹੋਰ ਜਿਹੜੇ ਪ੍ਰੋਜੈਕਟ ਪਹਿਲਾਂ ਅਧੂਰੇ ਸੀ, ਉਹਨਾਂ ਨੂੰ ਪੂਰਾ ਕਰਾ ਰਹੇ ਨੇ ਅਤੇ ਸਾਡਾ ਪੂਰਾ ਸਹਿਯੋਗ ਹੈ ਜੀ ਸਰਪੰਚ ਸਾਹਿਬ ਨੂੰ। ਅਤੇ ਆਮ ਆਦਮੀ ਸਰਕਾਰ ਹੈ ਜਿਹੜੀ ਵਧੀਆ ਕੰਮ ਕਰ ਰਹੀ ਹੈ ਜੀ। ਇਸ ਬੇਸ 'ਤੇ ਸਰਕਾਰੀ ਜ਼ਮੀਨਾਂ ਜਿਹੜੀ ਪੰਚਾਇਤੀ ਜ਼ਮੀਨ ਹੈ, ਉਹ ਜ਼ਰੂਰ ਪੰਚਾਇਤ ਦੇ ਹਵਾਲੇ ਹੋਣੀਆਂ ਚਾਹੀਦੀਆਂ ਨੇ। ਅਸੀਂ ਬੜਾ ਧੰਨਵਾਦ ਹੈ ਤੁਹਾਡਾ, ਅਸੀਂ ਇਹਨਾਂ ਨਾਲ ਹਾਂ ਜੀ।
ਜਿੱਦਾਂ ਕਿ ਤੁਹਾਡਾ ਜਿਹੜਾ ਹਲਕਾ ਵਿਧਾਨ ਸਭਾ ਹਲਕਾ ਭੋਆ ਸਰਹੱਦੀ ਹੈ, ਭਾਰਤ ਪਾਕ ਸਰਹੱਦ ਨਾਲ ਲੱਗਦੀ ਹੈ, ਕਿਸੇ ਤਰ੍ਹਾਂ ਦੀਆਂ ਔਕੜਾਂ ਵੀ ਆਉਂਦੀਆਂ ਹੋਣਗੀਆਂ?
ਨਹੀਂ ਜੀ, ਇੱਦਾਂ ਦੀ ਕੋਈ ਔਕੜ ਨਹੀਂ ਹੈ ਸਾਨੂੰ ਅਤੇ ਠੀਕ ਹੈ ਮਾਹੌਲ ਜਾਂ ਇੱਥੇ ਕੋਈ ਮਾਹੌਲ ਕੋਈ ਖਰਾਬ ਨਹੀਂ ਹੈ। ਉਹਨਾਂ ਚੀਜ਼ਾਂ ਸਭ ਤੋਂ ਉੱਪਰ ਉੱਠ ਕੇ ਵਧੀਆ ਕੰਮ ਹੋ ਰਹੇ ਨੇ ਜੀ, ਸਾਰੇ ਮਿਲ ਵਰਤਣ ਨਾਲ ਰਹਿ ਰਹੇ ਨੇ, ਕੋਈ ਪ੍ਰੋਬਲਮ ਨਹੀਂ ਸਰ।
ਪਿੰਡ ਦੇ ਵਿੱਚ ਕੋਈ ਖਾਸ ਕੰਮ ਜਿਹੜਾ ਕਿ ਪਿਛਲੀਆਂ ਸਰਕਾਰਾਂ ਦੌਰਾਨ ਨਾ ਹੋਇਆ ਹੋਇਆ, ਇਸ ਵਾਰ ਹੋਇਆ?
ਮਿਹਨਤ ਕਰਵਾ ਰਹੇ ਨੇ ਜੀ, ਹੁਣ ਜਿਹੜਾ ਮੇਨ ਨਿਸ਼ਾਨਦੇਹੀਆਂ ਦਾ ਕੰਮ ਕਰਾ ਰਹੇ ਨੇ ਉਹ ਸਾਰੀਆਂ ਸਰਕਾਰ ਤੋਂ ਹਟ ਕੇ ਹੋ ਰਿਹਾ ਹੈ। ਅਤੇ ਪੰਚਾਇਤੀ ਜ਼ਮੀਨ ਦਾ ਦੇਖੋ ਕਿੱਥੇ ਤੱਕ ਅਸੀਂ ਸਫਲ ਹੁੰਦੇ ਹਾਂ ਉਸ 'ਚ ਅਤੇ ਕਿੰਨੀਆਂ ਨਿਸ਼ਾਨਦੇਹੀਆਂ ਹੁੰਦੀਆਂ, ਕਿੰਨੀ ਜ਼ਮੀਨ ਛੁਡਾ ਪਾਉਂਦੇ ਨੇ, ਅਤੇ ਉਹਦੇ 'ਚ ਦੇਖਾਂਗੇ ਜੀ ਅਸੀਂ ਅੱਗੇ। ਸਭ ਤੋਂ ਹਟ ਕੇ ਕੰਮ ਜਿਹੜਾ ਹੈਗਾ ਇਹ ਨਿਸ਼ਾਨਦੇਹੀਆਂ ਦਾ ਹੋ ਰਿਹਾ ਜੀ।
ਕੀ ਕਹਿਣਾ ਤੁਹਾਡਾ, ਜਿੱਦਾਂ ਕਿ ਸਰਪੰਚ ਸਾਹਿਬ ਨੇ ਕਾਫੀ ਕੰਮ ਗਿਣਾਏ ਕਿ ਅਸੀਂ ਸ਼ਮਸ਼ਾਨ ਘਾਟ ਦਾ ਰਾਹ ਜਿਹੜਾ ਦੱਸ ਰਹੇ ਸੀਗੇ, ਕਹਿੰਦੇ ਪਿਛਲੀਆਂ ਸਰਕਾਰਾਂ ਦੇ ਟਾਈਮ ਬਣਿਆ ਹੀ ਨਹੀਂ ਸੀਗਾ, ਉਹ ਵੀ ਕੀਤਾ ਹੈ, ਕੀ ਕਹਿਣਾ?
ਸਭ ਤੋਂ ਵਧੀਆ ਤਾਂ ਕੰਮ ਜਿਹੜਾ ਸੁਨੀਲ ਕੁਮਾਰ ਸਰਪੰਚ ਨੇ ਸਾਡੇ ਪਿੰਡ 'ਚ ਕੀਤਾ ਹੈ। ਤੁਸੀਂ ਵਾਰ-ਵਾਰ ਪੁੱਛਿਆ ਕਿ ਪਿਛਲੀਆਂ ਸਰਕਾਰਾਂ ਨੇ ਜਾਂ ਪਿਛਲੀਆਂ ਪੰਚਾਇਤਾਂ ਨੇ ਇੱਥੇ ਜਿਹੜੇ ਕੰਮ ਕੀਤੇ ਹੋਏ ਸੀਗੇ। ਇੱਕ ਪਿਛਲੀ ਪੰਚਾਇਤ ਦਾ ਅੱਜ ਤੋਂ 15 ਸਾਲ ਪਹਿਲਾਂ ਇੱਕ ਦੋ ਕਮਿਊਨਿਟੀ ਹਾਲ ਬਣੇ ਸੀਗੇ, ਜਿਹੜੇ ਕਿ ਨਾ ਅੱਜ ਤੱਕ ਕਿਸੇ ਨੇ ਯੂਜ਼ ਨਹੀਂ ਕੀਤੇ ਸੀ, ਕਿਸੇ ਵੀ ਪੰਚਾਇਤ ਮੈਂਬਰ ਨੇ ਜਾਂ ਪੰਚਾਇਤ ਵੱਲੋਂ ਯੂਜ਼ ਵੀ ਨਹੀਂ ਕੀਤੇ। 35-36 ਲੱਖ ਰੁਪਏ ਦੀ ਲਾਗਤ ਨਾਲ ਦੋ ਬਿਲਡਿੰਗਾਂ ਤਿਆਰ ਕੀਤੀਆਂ ਗਈਆਂ। ਉਹਨਾਂ ਬਿਲਡਿੰਗਾਂ ਨੂੰ ਇਸ ਨਵੇਂ ਸਰਪੰਚ ਨੇ ਮੁੜ ਉਸਾਰੀ ਦੇ ਅਧੀਨ ਨਵੇਂ ਉਹਨਾਂ ਦੇ ਵਿੱਚ ਇੱਕੋ ਇੱਕੋ ਇੱਕ ਕੰਮ ਕੀਤਾ ਕਿ ਉਹਨਾਂ ਬਿਲਡਿੰਗਾਂ ਨੂੰ ਵਰਤਣ ਦੇ ਯੋਗ ਬਣਾਇਆ। ਵਰਤਣ ਦੇ ਯੋਗ ਦੇ ਨਾਲ ਨਾਲ ਉਹਨਾਂ ਬਿਲਡਿੰਗਾਂ ਦੇ ਵਿੱਚ ਇੱਕ ਪੰਚਾਇਤ ਘਰ ਬਣਾਇਆ ਜਾਏਗਾ, ਦੂਸਰਾ ਉਹਦੇ ਵਿੱਚ ਇੱਕ ਲਾਇਬ੍ਰੇਰੀ ਬਣਾਈ ਜਾਏਗੀ, ਜਿਸ ਲਾਇਬ੍ਰੇਰੀ ਦੇ ਵਿੱਚ ਬਹੁਤ ਸਾਰਾ ਕੰਮ ਹੋ ਚੁੱਕਿਆ, ਬਹੁਤ ਸਾਰਾ ਕੰਮ ਬਾਕੀ ਆ। ਮੈਂ ਉਸ ਕੰਮ ਤੋਂ ਬਹੁਤ ਜ਼ਿਆਦਾ ਪ੍ਰਭਾਵਿਤ ਹਾਂ, ਬਹੁਤ ਜ਼ਿਆਦਾ ਖੁਸ਼ ਵੀ ਆ ਕਿ ਘੱਟੋ ਘੱਟ ਜਿਹੜਾ ਪਿੱਛੇ 35-36 ਲੱਖ ਰੁਪਈਆ ਬਰਬਾਦ ਕੀਤਾ ਹੋਇਆ ਸੀਗਾ, ਉਸ ਬਰਬਾਦ ਕੀਤੇ ਹੋਏ ਬਿਲਡਿੰਗ ਨੂੰ, ਪੈਸੇ ਨੂੰ ਯੂਟੀਲਾਈਜ਼ ਕਰਕੇ ਲੋਕਾਂ ਦੇ ਵਿੱਚ ਇਹ ਇੱਕ ਮੈਸੇਜ ਗਿਆ ਕਿ ਕੀ ਪੁਰਾਣੇ ਕੰਮ ਜਿਹੜੀ ਕਿਤੇ ਗਲਤੀਆਂ ਕੀਤੀਆਂ ਸੀਗੀਆਂ, ਕੀ ਉਹਨਾਂ ਨੂੰ ਮੁੜ ਕੇ ਸਰਜੀਤ ਕੀਤਾ ਜਾ ਸਕਦਾ। ਅਤੇ ਮੈਂ ਉਸ ਕੰਮ ਤੋਂ ਬਹੁਤ ਜ਼ਿਆਦਾ ਐਪਰੀਸ਼ੀਏਟ ਕਰਦਾ ਇਸ ਪਿੰਡ ਦੀ ਪੰਚਾਇਤ ਨੂੰ। ਮੈਂ ਇਹਦੇ ਤੋਂ ਇਲਾਵਾ ਜਿਹੜੀ ਦੂਸਰੀ ਹੈ, ਸਾਡੇ ਭਾਈ ਸਾਹਿਬ ਉਹਨਾਂ ਨੇ ਗੱਲ ਕੀਤੀ ਹੈ ਵੀ ਪੰਚਾਇਤੀ ਜਿਹੜੀ ਮੇਰੇ ਪਿੰਡ ਦੀ ਪੰਚਾਇਤੀ ਜ਼ਮੀਨ ਹੈ, ਜੇ ਉਸ ਜ਼ਮੀਨ ਨੂੰ ਨਿਸ਼ਾਨਦੇਹੀ ਕਰਕੇ, ਇਹ ਬੜੀ ਵੱਡੀ ਇੱਕ ਸਮੱਸਿਆ ਵੀ ਨਿਸ਼ਾਨਦੇਹੀ ਕਰਕੇ ਉਹ ਇਹ ਜਿਹੜੀ ਉਹ ਜ਼ਮੀਨ ਆ ਉਹਨੂੰ ਠੇਕੇ 'ਤੇ ਚਾੜ੍ਹਿਆ ਜਾਏ ਅਤੇ ਉਹਦੀ ਜਿਹੜੀ ਆਮਦਨ ਆ 2-3%, 2-3 ਗੁਣਾ ਵੱਧ ਹੋ ਸਕਦੀ ਹੈ। ਅਤੇ ਉਹ ਜਿਹੜੀ ਜਦੋਂ ਵੱਧ ਹੋਊਗੀ, ਕੁਛ ਬੰਦਿਆਂ ਨੂੰ ਤਾਂ ਨਾਰਾਜ਼ਗੀ ਜ਼ਰੂਰ ਹੋਏਗੀ, ਲੇਕਿਨ ਪਿੰਡ ਦੀ ਬਿਹਤਰੀ ਵਾਸਤੇ ਇਹ ਬਹੁਤ ਵਧੀਆ ਵੱਡਾ ਕਦਮ ਹੈ। ਮੈਂ
ਜੇ ਪੰਜਾਬ ਸਰਕਾਰ ਦੀ ਗੱਲ ਕਰੀਏ ਤੇ ਉਹਨਾਂ ਦਾ ਕਿੱਦਾਂ ਦਾ ਪ੍ਰਯਾਸ ਹੈ ਇਸ ਕੰਮ ਦੇ ਲਈ?
ਦੇਖੋ ਜੀ, ਜਿਹੜੀ ਪੰਜਾਬ ਸਰਕਾਰ ਦੀ ਗੱਲ ਹੈ, ਉਹਦੇ ਤੋਂ ਅਸੀਂ ਬਹੁਤ ਖੁਸ਼ ਹਾਂ ਵੀ ਸਾਡੇ ਪਿੰਡ ਦੇ ਵਿੱਚ ਘੱਟੋ ਘੱਟ ਸਾਡਾ ਲੋਕਲ ਮੰਤਰੀ ਹੈ ਅਤੇ ਅਸੀਂ ਉਹਨਾਂ ਦੇ ਕੰਮਾਂ ਤੋਂ ਅੱਜ ਤੱਕ ਤਾਂ ਉਹਨਾਂ ਨੂੰ ਪੂਰੇ 10 ਦੇ ਵਿੱਚੋਂ 10 ਨੰਬਰ ਦਿੰਦੇ ਹਾਂ। ਸਾਨੂੰ ਅੱਛੇ ਲੱਗਦੇ ਉਹਦੇ ਕੰਮ। ਜਦੋਂ ਜਦੋਂ ਸਾਡੇ ਇੱਥੇ ਆਉਂਦੇ ਆ ਜਾਂ ਜੋ ਵੀ ਇੱਥੇ ਕੰਮ ਹੋਇਆ, ਅਸੀਂ ਉਹਨਾਂ ਕੰਮਾਂ ਤੋਂ ਖੁਸ਼ ਹਾਂ। ਉਸ ਤੋਂ ਉੱਪਰ ਦੇ ਲੈਵਲ 'ਤੇ ਅਸੀਂ ਉਹਦੇ ਬਾਰੇ ਕੋਈ ਚੀਜ਼ ਕਰ ਸਕਦੇ।
ਜਿੱਦਾਂ ਦੇ ਕੰਮ ਸਰਪੰਚ ਸਾਹਿਬ ਵੱਲੋਂ ਗਿਣਾਏ ਜਾ ਰਹੇ ਨੇ, ਇਸ ਤੋਂ ਇਲਾਵਾ ਹੋਰ ਵੀ ਕੁਝ ਮੰਗਾਂ ਹੋਣਗੀਆਂ ਲੋਕਾਂ ਦੀਆਂ, ਸਥਾਨਕ ਲੋਕਾਂ ਦੀਆਂ, ਕਿ ਇਹ ਵੀ ਚੀਜ਼ ਹੋਣੀ ਚਾਹੀਦੀ ਹੈ, ਕੀ ਕਹਿਣਾ ਇਹਦੇ ਬਾਰੇ?
ਜਿਹੜੀਆਂ ਲੋਕਾਂ ਦੀਆਂ ਮੰਗਾਂ ਹੋਣਗੀਆਂ ਉਹ ਸਰਪੰਚ ਸਾਹਿਬ ਨੂੰ ਦੱਸਣਗੇ, ਸਰਪੰਚ ਸਾਹਿਬ ਆ ਜਿਹੜੇ ਉਹ ਆਪਣੇ ਕਟਾਰੂ ਚੱਕ ਸਾਹਿਬ ਨੂੰ ਦੱਸਣਗੇ ਅਤੇ ਫਿਰ ਉਹ ਜਿਹੜੀਆਂ ਮੰਗਾਂ ਪੂਰੀਆਂ ਹੋਣਗੀਆਂ ਉਹਨਾਂ ਦੀਆਂ।
ਜਿਹੜੇ ਕੰਮ ਗਿਣਾਏ ਜਾ ਰਹੇ ਨੇ, ਕਿੰਨੇ ਕੁ ਲੋਕ ਸੰਤੁਸ਼ਟ ਨੇ ਉਹਨਾਂ ਦੇ ਕੰਮਾਂ ਤੋਂ?
ਨਹੀਂ, ਬਿਲਕੁਲ ਪੂਰੇ ਲੋਕੀ ਸੰਤੁਸ਼ਟ ਨੇ, ਐਡੀ ਕੋਈ ਗੱਲ ਨਹੀਂ ਹੈ, ਕੰਮ ਵਧੀਆ ਕਰਾ ਰਿਹਾ ਸਰਪੰਚ ਸਾਹਿਬ। ਆਹ ਮੇਰੀ ਆਪਣੀ ਹੋਸ਼ ਤੋਂ ਪਹਿਲਾਂ ਦਾ ਮੈਨੂੰ ਇਹ ਸੜਕ ਹੀ ਸਾਡੀ ਸ਼ਮਸ਼ਾਨ ਘਾਟ ਵਾਲੀ, ਇਹ ਅੱਜ ਤੱਕ ਕੋਈ 20 ਕੁ 25 ਪੰਚਾਇਤਾਂ ਸਰਪੰਚ ਬਦਲ ਗਏ, ਕਿਸੇ ਨੇ ਇਹਦੇ ਬਾਰੇ ਨਹੀਂ ਸੋਚਿਆ। ਇਹ ਹੁਣ ਬਣੀ ਹੈ ਜਦੋਂ ਸਾਡੀ ਨਵੀਂ ਪੰਚਾਇਤ ਬਣੀ ਹੈ, ਨਵੇਂ ਸਰਪੰਚ ਸਾਹਿਬ ਬਣੇ ਆ, ਅਤੇ ਹੁਣ ਇਹ ਸ਼ਮਸ਼ਾਨ ਘਾਟ ਤੱਕ ਥੋੜ੍ਹਾ ਜਿਹਾ ਕੰਮ ਰਹਿੰਦਾ, ਅੱਗੇ ਸ਼ਮਸ਼ਾਨ ਘਾਟ ਤੱਕ ਚੱਲ ਜਾਣੀ ਹੈ।
ਜੇ ਕਹੀਏ ਕਿ ਇਹ ਸਰਪੰਚ ਬਣਨ ਤੋਂ ਬਾਅਦ ਜਿਹੜੇ ਕੰਮ ਅਧੂਰੇ ਸਨ ਜਾਂ ਜਿਹੜੇ ਕੰਮ ਨਹੀਂ ਹੋਏ ਸਨ, ਉਹ ਇਸ ਇਲਾਕੇ ਦੇ ਵਿੱਚ ਹੋਏ ਨੇ?
ਇੱਕ ਤਾਂ ਆਹ ਪਹਿਲਾਂ ਤਾਂ ਮੇਨ ਇਹ ਭੋਏ ਦਾ ਇਹੋ ਹੀ ਹੈ ਕਿ ਜਿਹੜਾ ਮੇਨ ਜਾਂਦਾ ਸ਼ਮਸ਼ਾਨ ਘਾਟ ਨੂੰ ਰਸਤਾ ਇਹੀ ਹੈ ਨਹੀਂ। ਇੱਧਰੋਂ ਜਦੋਂ ਕਈ ਕੋਈ ਡੈਥ ਹੋ ਜਾਂਦੀ, ਲੈ ਕੇ ਜਾਣਾ ਬਹੁਤ ਮੁਸ਼ਕਿਲ ਹੋ ਜਾਂਦਾ ਸੀ। ਹੁਣ ਥੋੜ੍ਹੇ ਜਦੋਂ ਨਵੇਂ ਸਰਪੰਚ ਸਾਹਿਬ ਬਣੇ ਆ, ਇਹਨਾਂ ਨੇ ਬਣਾਈ ਹੈ ਸ਼ਾਇਦ ਆਪਣਾ ਰਸਤਾ ਇਹ ਸਾਰਾ।
ਸਾਡੇ ਨਾਲ ਹੋਰ ਵੀ ਲੋਕ ਮੌਜੂਦ ਨੇ, ਉਹਨਾਂ ਦੇ ਨਾਲ ਗੱਲ ਕਰਨੇ ਆ ਕਿ ਆਖਿਰ ਪਿੰਡ ਦੀ ਪੰਚਾਇਤ ਵੱਲੋਂ ਕਿੰਨੇ ਕੁ ਕੰਮ ਜਿਹੜੇ ਕਰਵਾਏ ਗਏ ਨੇ। ਨੌਜਵਾਨ ਪੀੜ੍ਹੀ ਕੋ ਜ਼ਿਆਦਾ ਜਾਣਕਾਰੀ ਹਾਸਲ ਹੁੰਦੀ ਹੈ। ਹਾਂਜੀ ਭਾਜੀ, ਕੀ ਨਾਮ ਹੈ ਤੁਹਾਡਾ ਔਰ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਮੇਰਾ ਨਾਮ ਅੰਕੁਸ਼ ਕੁਮਾਰ ਹੈ ਜੀ। ਤੇ ਦੇਖੋ, ਪੰਚਾਇਤਾਂ ਵੱਖ-ਵੱਖ ਆਉਂਦੀਆਂ, ਠੀਕ ਹੈ, ਗਲੀ ਨਾਲੀਆਂ ਤੱਕ ਹੀ ਚੀਜ਼ਾਂ ਸੀਮਤ ਰਹਿੰਦੀਆਂ, ਉਹ ਫਿਰ ਨਵੀਂ ਟੈਨਿਊਰ 'ਚ ਕਿਸੇ ਨੇ ਬਣਾਉਣੀ ਹੈ। ਬਟ ਮੈਂ ਤੁਹਾਨੂੰ ਦੱਸਣਾ ਚਾਹਾਂਗਾ, ਜਿੱਦਾਂ ਇੱਥੇ ਸਾਡੇ ਸਕੂਲ ਆਫ ਐਮੀਨੈਂਸ, ਇਹ ਇੱਕ ਪੰਜਾਬ ਗੌਰਮੈਂਟ ਦੀ ਬੜੀ ਵੱਡੀ ਦੇਣ ਹੈ ਕਿ ਭੋਏ ਪਿੰਡ ਨੂੰ ਸਕੂਲ ਆਫ ਐਮੀਨੈਂਸ ਮਿਲਿਆ, ਜਿਹਦੇ ਵਿੱਚ 10ਵੀਂ ਤੋਂ ਬਾਅਦ ਇੱਕ ਪੇਪਰ ਹੁੰਦਾ, ਜਿਵੇਂ ਕਿ ਤੁਹਾਨੂੰ ਪਤਾ, ਉਹਦੇ ਬਾਅਦ ਬੱਚੇ ਦਾ ਅੱਗੇ ਕੀ ਇੰਟਰਸਟ ਹੈਗਾ, ਉਹਦੇ ਅਕੋਰਡਿੰਗ ਹੀ ਗੌਰਮੈਂਟ ਉਹਨੂੰ ਪੜ੍ਹਾਈ ਕਰਵਾਉਂਦੀ ਹੈ ਕਿ ਆਪਣਾ ਗੋਲ ਉਹ ਅਚੀਵ ਕਰੇ। ਉਸ ਤੋਂ ਬਾਅਦ ਲਾਇਬ੍ਰੇਰੀ, ਇਹ ਚੀਜ਼ਾਂ ਉਹ ਹੈਗੀਆਂ ਜਿਹੜੀਆਂ ਸਦਾ ਲਈ ਲਿਖੀ ਜਾਣੀਆਂ। ਲਾਇਬ੍ਰੇਰੀ ਭੋਏ ਪਿੰਡ ਨੂੰ ਆਪਣੀ ਮੰਤਰੀ ਸਾਹਿਬ ਨੇ ਦਿੱਤੀ ਹੈ। ਅਤੇ ਉਸ ਤੋਂ ਇਲਾਵਾ ਜਿਹੜਾ ਰੋਡ ਕਹਿ ਰਿਹਾ ਸਾਰੇ ਭਾਜੀ ਕਿ ਮੜੀਆਂ ਵਾਲਾ ਰੋਡ, ਉਹ ਵੀ ਜਦੋਂ ਤੋਂ ਆਪਾਂ ਦੇਖਿਆ, ਉਹ ਜਿਹੜੀ ਛੋਟੀ ਇੱਟੋਂ ਦੀ ਨਾਨਕਸ਼ਾਹੀ ਉਹ ਵਾਲਾ ਰੋਡ ਸੀ, ਉਹ ਹੁਣ ਵਧੀਆ ਟਾਈਲਾਂ ਲਗਾ ਕੇ ਸਰਪੰਚ ਸਾਹਿਬ ਨੇ ਕਰਵਾਇਆ। ਬਟ ਮੇਨਲੀ ਮੈਂ ਫਿਰ ਕਹਾਂਗਾ ਕਿ ਜਿਹੜਾ ਸਕੂਲ ਆਫ ਐਮੀਨੈਂਸ ਹੈ, ਇਹ ਪਿੰਡ ਨੂੰ ਇੱਕ ਬਹੁਤ ਵੱਡੀ ਦੇਣ ਹੈ ਮੰਤਰੀ ਸਾਹਿਬ ਦੀ। ਅਤੇ ਬਾਕੀ ਮੁਹੱਲਾ ਕਲੀਨਿਕ ਹੈਗਾ, ਇਹਨੂੰ ਆਪਾਂ ਕੀਤੀ ਸੀ ਗੱਲ ਕਿ ਇਹਨੂੰ ਅਪਗ੍ਰੇਡ ਕਰਕੇ ਇਹਨੂੰ PSC ਬਣਾਇਆ ਜੇ। ਦੇਖੋ, ਆਉਣ ਵਾਲੇ ਦਿਨਾਂ 'ਚ ਜੇ ਆਪਾਂ ਉਹ ਵੀ ਜਿੱਤ ਉਹਨਾਂ ਕੋਲੋਂ ਕਰਵਾ ਲੈਂਦੇ ਹਾਂ, ਉਹ ਵੀ ਪਿੰਡ ਨੂੰ ਇੱਕ ਬਹੁਤ ਵੱਡੀ ਦੇਣ ਹੋਏਗੀ।
ਹਾਂਜੀ ਭਾਜੀ, ਕੀ ਕਹੋਗੇ ਇਹਦੇ ਬਾਰੇ ਕਿ ਜਿਸ ਤਰ੍ਹਾਂ ਕਿ ਦੱਸਿਆ ਜਾ ਰਿਹਾ ਹੈ ਪਿੰਡ ਦੇ ਵਿੱਚ ਕਾਫੀ ਵਿਕਾਸ ਹੋਇਆ ਹੈ, ਕਿੰਨਾ?
ਮੇਰਾ ਨਾਮ ਹਰੀ ਹੈ, ਮੈਂ ਐਕਸ ਸਰਵਿਸਮੈਨ ਆਰਮੀ ਚੋਂ ਰਿਟਾਇਰ ਹੋਇਆ ਹਾਂ।
ਕੰਮ ਤੇ ਜੇ ਗਿਣਾਉਣ ਦੀ ਗੱਲ ਕਰੀਏ ਤਾਂ ਕਾਫੀ ਕਾਫੀ ਕੁਛ ਹੋ ਗਏ ਆ, ਜਿਹਨਾਂ ਚੋਂ ਇਹਨਾਂ ਦੱਸਿਆ ਅੰਕੁ ਜੀ ਨੇ ਵੀ ਸਕੂਲ ਆਫ ਐਮੀਨੈਂਸ, ਇਹ ਸਾਡੇ ਲਾਗੇ ਛਾਗੇ ਮੈਨੂੰ ਲੱਗਦਾ ਵੀ ਕੋਈ ਵੀ ਨਹੀਂ, ਇਸ ਤੋਂ ਇਲਾਵਾ ਕੋਈ ਵੀ ਨਹੀਂ ਹੈ। ਔਰ ਉੱਥੇ ਚੰਗੀ ਸਿੱਖਿਆ, ਲਾਇਬ੍ਰੇਰੀ ਵਗੈਰਾ, ਔਰ ਦੋ ਬੱਸਾਂ ਸਰਕਾਰੀ, ਜਿਹੜੇ ਲਗਭਗ ਸਾਡੇ 100 ਕਿੰਨੇ 65 ਕੁ ਪਿੰਡ ਨਾ ਟੋਟਲ, ਉਹਨਾਂ ਚੋਂ 70-80 ਨੂੰ ਕਵਰ ਕਰਦੀਆਂ ਦੋ ਬੱਸਾਂ ਜਿਹੜੀਆਂ ਬੰਮਿਆਲ ਸਾਈਡ ਤੱਕ, ਲਾਸਟ ਪਿੰਡ ਸਾਰੇ ਪਲਾਹ ਮੇਰੇ ਖਿਆਲ ਪੈਂਦਾ ਉੱਧਰ। ਅਤੇ ਬਾਕੀ ਵਧੀਆ, ਬਾਕੀ ਸਰਪੰਚ ਸਾਹਿਬ ਚੰਗੇ ਇਮਾਨਦਾਰ ਅਤੇ ਮਿਹਨਤੀ ਬੰਦੇ ਆ, ਕਰਨਗੇ ਕੰਮ ਵਧੀਆ ਪਿੰਡ ਵਾਸਤੇ।
ਇਹ ਸਨ ਹਲਕਾ ਭੋਆ ਦੇ ਸਥਾਨਕ ਲੋਕ ਅਤੇ ਸਰਪੰਚ, ਜਿਨ੍ਹਾਂ ਨੇ ਪਿੰਡ ਦੇ ਵਿੱਚ ਹੋਏ ਵਿਕਾਸ ਕਾਰਜਾਂ ਦੇ ਬਾਰੇ ਜਾਣਕਾਰੀ ਦਿੱਤੀ ਅਤੇ ਇਲਾਕੇ ਦੇ ਵਿੱਚ ਜੋ ਵਿਕਾਸ ਕਾਰਜ ਪੰਜਾਬ ਸਰਕਾਰ ਵੱਲੋਂ ਕਰਵਾਏ ਜਾ ਰਹੇ ਹਨ, ਜਿਹੜੇ ਕੰਮ ਪਿਛਲੇ ਸਰਕਾਰਾਂ ਦੌਰਾਨ ਨਹੀਂ ਹੋ ਸਕੇ, ਉਹ ਕੰਮ ਜਿਹੜੇ ਆ ਇਸ ਵਾਰ ਹੋ ਰਹੇ ਹਨ ਜਦੋਂ ਦੀ ਨਵੀਆਂ ਪੰਚਾਇਤਾਂ ਬਣੀਆਂ ਹਨ, ਜਿਸ ਨੂੰ ਲੈ ਕੇ ਕਿਤੇ ਨਾ ਕਿਤੇ ਪਿੰਡ ਭੋਏ ਦੇ ਲੋਕ ਖੁਸ਼ ਨਜ਼ਰ ਆ ਰਹੇ ਹਨ। Kesh Saini, News State Punjab, Haryana, Himachal, Pathankot.